ਲੈ ਜੀ, ਠੀਕ ਹੈ ਜੀ।
ਇਹਦੀ ਰੋਡ ਸਪੀਡ 30 ਦੀ ਹੈ।
30 ਦੀ ਹੈਗੀ ਆ, ਹਾਂਜੀ।
ਹਾਂ, ਪੂਰਾ ਵਧੀਆ ਕੰਮ ਕਰਦਾ।
ਠੀਕ ਹੈ ਜੀ।
ਜਿਹਨੇ ਨਵਾਂ ਟਰੈਕਟਰ ਲੈਣਾ ਉਹਦੇ ਵਾਸਤੇ ਬਹੁਤ ਵਧੀਆ।
ਹਾਂ ਵੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਅੱਜ ਆਪਾਂ ਨੇ ਤੁਹਾਨੂੰ ਇੱਕ ਨਵਾਂ ਟਰੈਕਟਰ ਦਿਖਾਉਣਾ ਜੀ, Sonalika 745। ਤੇ ਬਲੌਗ 'ਚ ਬਣੇ ਰਹੋ ਜੀ, ਆਪਾਂ ਤੁਹਾਨੂੰ ਟਰੈਕਟਰ ਬਾਰੇ ਸਾਰੀ ਜਾਣਕਾਰੀ ਦਿੰਦੇ। ਤੇ ਲੋ ਬਾਈ, ਆਪਣੇ ਜੌਂਡੀਅਰ ਵਾਲੇ ਵੀਰਾਂ ਕੋਲ ਟਰੈਕਟਰ ਆ ਗਿਆ ਜੀ ਇੱਕ ਸੈਕਿੰਡ ਹੈਂਡ Sonalika DI 45। ਠੀਕ ਹੈ ਜੀ, ਸਾਡੇ ਵੀਰ ਨੂੰ ਮਿਲੋ ਸਭ ਤੋਂ ਪਹਿਲਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਠੀਕ ਹੈ ਵੀਰੇ?
ਵਧੀਆ ਵਧੀਆ, ਮੌਸਮ ਵਧੀਆ,
ਹੋਰ ਮੌਸਮ ਵਧੀਆ ਹੋਇਆ ਅੱਜ ਹੈ? ਠੀਕ ਆ। ਹੋਰ ਵੀਰੇ ਕੰਮ ਕਾਰ ਕਿਵੇਂ ਆ?
ਕੰਮ ਕਾਰ ਵਧੀਆ, ਹਜੇ ਠੰਡਾ ਜਿਹਾ ਥੋੜਾ ਜਿਹਾ।
ਠੀਕ ਆ। ਠੰਡਾ ਬਾਈ ਇਦਾਂ ਪਾਬਲੇ ਵੀਰੇ, ਇਹ ਥੋੜਾ ਜਿਹਾ ਕੰਮਕਾਰ ਚ ਹੈ।
ਕੰਮ ਕਾਰ ਵੀ ਹਜੇ ਚੱਲਦਾ,
ਟਰੈਕਟਰ ਜਿਨ੍ਹਾਂ ਨੇ ਲੈਣੇ ਆ ਜ਼ਿਮੀਂਦਾਰਾਂ ਨੇ, ਸਾਹ ਹਰੇਕ ਬੰਦਾ ਕੰਮਕਾਰ ਚ ਬਿਜੀ ਆ, ਤਾਂ ਕਰਕੇ
ਹਜੇ ਧਾਨ ਵੀ ਰਹਿੰਦੇ ਹਜੇ ਲਾਉਣੇ।
ਹਾਂ ਕੰਮ ਚੱਲਦਾ ਏ। ਤੇ ਬਾਕੀ ਟਰੈਕਟਰ ਕਿਵੇਂ ਬਾਈ?
ਟਰੈਕਟਰ ਵਧੀਆ, ਪਾਵਰ ਨਹੀਂ ਹੈਗਾ ਯਾਰ ਪਰ।
ਠੀਕ ਹੈ ਟਰੈਕਟਰ? ਅੱਛਾ ਚੱਲ ਕੋਈ ਗੱਲ ਨਹੀਂ।
ਹਾਂ, ਮਾਡਲ ਹੈ 19 ਆ ਹੈ।
ਦੇ ਹਾਂ, ਇਹਦੇ ਬਾਰੇ ਦੇ ਜਾਣਕਾਰੀ, ਥੱਲੇ ਨੂੰ ਆ ਜਾ ਮੇਰਾ ਵੀਰ। ਟਰੈਕਟਰ ਤੁਹਾਡਾ, ਜਾਣਕਾਰੀ ਤੇਤੇ ਹੀ ਲੈਣੀ ਆ ਬਾਈ।
ਮੈਨੂੰ ਕਿੱਥੇ ਇੰਨੀ ਨੌਲੇਜ ਯਾਰ।
ਪਾਵਲਾ ਵੀਰ ਦਊਗਾ ਜਾਣਕਾਰੀ। ਕਿਹੜਾ ਮਾਡਲ ਹੈ ਵੀਰ ਹੁਣ ਦੱਸ ਖੁੱਲ ਕੇ।
19 ਮਾਡਲ ਆ,
19 ਮਾਡਲ ਹੈ, ਠੀਕ ਆ।
3 ਸਿਲੰਡਰ ਚ ਆ ਜਾਂਦਾ ਇਹ,
3 ਸਿਲੰਡਰ, 50 HP ਚ ਇਹ, 50 HP ਚ ਟਰੈਕਟਰ ਬਾਈ।
50 ਕੈਟਾਗਰੀ,
ਉਦਾਂ ਓਰੀਜਨਲ ਹੈ ਸਾਰਾ ਹੀ, A to Z?
ਓਰੀਜਨਲ ਆ ਪੂਰਾ।
Tyre tour ਨਾਲ ਦੇ ਨੇ ਚਾਰੇ ਟਾਇਰ
ਟਾਇਰ ਨਾਲ ਦਾ ਹੀ ਆ ਇਹ ਚਾਰੇ।
ਪਿਛਲੇ ਬਾਈ MRF ਦੇ ਟਾਇਰ ਤੇ ਇਹਨੂੰ ਬਾਈ 13 6 28 ਦੇ ਟਾਇਰ ਆਉਣੇ ਆ ਪਿਛਲੇ ਯਾਰ, ਹੁਣ ਤਾਂ 14 ਦੇ ਆਉਣੇ 50 HP ਵਾਲੇ ਨੂੰ।
ਇਹ ਸੈਂਟਰ ਗੇਅਰ ਚ ਆ ਜਾਂਦਾ। 13 6 28 ਹੁਣ ਵਾਲੇ ਨੂੰ ਆਉਣ ਲੱਗ ਗਏ।
ਅੱਛਾ, ਟਰੈਕਟਰ ਬਾਈ ਜਮਾਂ ਹੀ ਸ਼ੋਰੂਮ ਕੰਡੀਸ਼ਨ ਪਿਆ, ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ, ਰਿਮਾਂ ਰੂਮਾਂ ਦਾ ਰੰਗ ਦੇਖੋ। ਠੀਕ ਹੈ ਜੀ। ਤੇ ਟਾਇਰ ਬਾਈ ਅੱਧੇ ਕੁ ਹੋਣਗੇ
ਅੱਧੇ ਕੁ ਹੈਗੇ ਆ ਬਾਈ।
ਚਾਰੇ ਟਾਇਰ ਬਾਈ ਨਾਲ ਦੇ, ਅੱਧੇ ਟਾਇਰ ਖੜੇ ਨੇ। ਠੀਕ ਹੈ ਜੀ, ਨਾਲ ਦੇ ਟਾਇਰ ਆ, ਤੁਹਾਨੂੰ ਮਾਰ ਕੇ ਵੀ ਚੈੱਕ ਕਰਾ ਦਿੰਦੇ ਆਪਾਂ।
ਸਿੰਗਲ ਡਿਸਟ੍ਰੀਬਿਊਟਰ ਆ ਇਹ
ਠੀਕ ਆ, ਡਿਸਟ੍ਰੀਬਿਊਟਰ ਲੱਗਿਆ ਹੋਇਆ ਬਾਈ, ਆ ਦੇਖੋ ਲੀਵਰ ਵੀ ਲੱਗਿਆ ਹੋਇਆ ਡਿਸਟ੍ਰੀਬਿਊਟਰ ਵਾਲਾ। ਠੀਕ ਹੈ ਜੀ, 50 ਹਾਰਸ ਪਾਵਰ ਦੇ ਵਿੱਚ। ਤੇ ਬਾਕੀ ਪਬਲਿਕ ਕੰਮ ਦਾ ਲਗਭਗ ਸਾਰੀ ਕਰੀ ਜਾਂਦਾ, ਰੋਟਾ ਰਾਟਾਵੇਟਰ ਤੇਲ ਖਰਚਾ।
ਸਾਰੇ। ਤੇਲ ਖਰਚਾ ਵੀ ਘੱਟ ਆ ਇਹਦਾ ਯਾਰ, ਘੱਟ ਆ।
ਠੀਕ ਆ। ਇਹ ਬਾਈ ਸਾਈਡ ਗੇਅਰ 'ਚ ਵੀ ਆਉਂਦੇ ਨੇ ਹਨਾ?
ਹੁਣ ਵਾਲੇ ਜਿਹੜੇ ਆਉਣ ਲੱਗੇ ਹੁਣ ਆਉਂਦੇ ਆ ਸਾਈਡ ਗੇਅਰ ਚ।
ਸਾਈਡ ਗੇਅਰ 'ਚ, ਠੀਕ ਆ। ਬਾਕੀ ਨੰਬਰ ਰੋਪੜ ਦਾ ਹੀ ਬਾਈ,
ਨੰਬਰ PB 12
PB 12 local ਸਾਡੇ ਰੋਪੜ ਦੇ ਨੰਬਰ ਆ ਬਾਈ ਜੀ। ਠੀਕ ਹੈ ਜੀ। ਤੇ ਟਰੈਕਟਰ ਸਾਰਾ ਸੀਲਡ ਆ, ਜਿੱਦਾਂ ਮੇਨ ਮੇਨ ਚੀਜ਼ਾਂ ਸਾਰੀਆਂ, ਜਿੱਦਾਂ ਕਲੱਚ ਪਲੇਟ, ਕਲੱਚ ਨਾਲ ਦੀ ਹੈ ਵੀਰੇ?
ਨਾਲ ਦਾ,
ਕਲੱਚ ਪਲੇਟ ਬਾਈ ਨਾਲ ਦਾ ਹੀ ਹੈ, ਕਲੱਚ ਨਹੀਂ ਖੁੱਲਿਆ।
ਬ੍ਰੇਕਾਂ ਤੇਲ ਚ।
ਅੱਛਾ, ਤੇਲ ਬ੍ਰੇਕਾਂ। ਬਾਕੀ ਟਰੈਕਟਰ ਦਾ ਲਿਫਟ ਟਾਪਾ ਤੱਕ ਵੀ ਨਹੀਂ ਖੁੱਲਿਆ ਹੋਇਆ ਬਾਈ। ਆ ਮਾੜੀ ਸ਼ੋ ਵੀ ਮਾੜੀ ਦਿਖਾ ਦਈਏ ਖੋਲ ਕੇ।
ਬਾਕੀ ਪੰਪ ਨੂੰ ਵੀ ਨਹੀਂ ਦੇਖ ਲਓ, ਪੰਪ ਨੂੰ ਵੀ ਨਹੀਂ ਚਾਬੀ ਲੱਗੀ ਹੋਈ ਟਰੈਕਟਰ ਦੇ ਬਾਈ, ਠੀਕ ਹੈ ਜੀ। ਬਾਕੀ ਟਰੈਕਟਰ ਜੋ ਧੋਤਾ ਤੂਤਾ ਨਹੀਂ ਹੈਗਾ, ਜਿਵੇਂ ਦਾ ਆਇਆ ਇਹਨਾਂ ਕੋਲ ਕੱਲ ਆਇਆ ਉਦਾਂ ਹੀ ਖੜਾ।
ਕੱਲੇ ਆਇਆ ਬਾਈ।
ਕੱਲੇ ਆਇਆ ਬਾਈ? ਬਾਈ ਕਹਿੰਦਾ ਵੀ ਕੱਲੇ ਆਇਆ ਸਾਡੇ ਕੋਲ ਟਰੈਕਟਰ, ਉਦਾਂ ਹੀ ਖੜਾ ਜਿਵੇਂ ਦਾ ਆਇਆ ਟਰੈਕਟਰ। ਬਾਈ ਸ਼ੋਅ ਵੀ ਇਹਦੀ ਖਾਸੀ ਉਹਦੇ ਨਾਲ ਤਰੀਕੇ ਨਾਲ ਚੱਕ। ਤੇ ਲੋ ਬਾਈ ਤੁਹਾਨੂੰ ਸ਼ੋਅ ਚੱਕ ਕੇ ਵੀ ਦਿਖਾ ਦਿੰਨੇ ਆਪਾਂ, ਠੀਕ ਹੈ ਜੀ। ਸਾਰਾ ਮਤਲਬ ਕਿ ਕਿਸੇ ਵੀ ਨਟ ਨੂੰ ਇੰਜਣ ਦੇ ਨੂੰ ਚਾਬੀ ਨਹੀਂ ਲੱਗੀ ਹੋਈ, ਤੁਸੀਂ ਦੇਖ ਸਕਦੇ ਹੋ। ਸਾਰਾ ਹੀ ਟਰੈਕਟਰ ਸੀਲਡ ਹੈ।
ਸਟੈਂਡ ਚੱਕ ਲੈ ਬਾਈ।
ਉਹ ਸੱਬਾ ਬਾਈ ਚੱਲਿਆ ਸਾਡਾ, ਸੱਬਾ ਜੇ ਟਾਈਮ ਨਾਲੇ ਲੰਘ ਗਿਆ ਬਾਈ।
ਟਾਈਮ ਨਾਲ ਚੱਲ ਗਿਆ ਨਾ।
ਲੋ ਜੀ ਆਹ ਐਂਗਲ ਤੋਂ ਵੀ ਚੈੱਕ ਕਰ ਲਓ, ਸਾਰੇ ਹੀ ਨਟ ਨੁਟ ਹੈੱਡ ਦੇ ਬਾਈ ਨਾਲ ਦੇ ਨੇ, ਠੀਕ ਹੈ ਜੀ। ਇਹ ਆਪਾਂ ਬਾਈ ਓਰੀਜਨਲ ਆ ਬਾਈ ਸਾਰਾ, ਕਹਿਣ ਦਾ ਭਾਵ ਆ, ਠੀਕ ਹੈ ਜੀ।
ਓਰੀਜਨਲ ਆ ਪੂਰਾ।
ਇਹ ਆਪਾਂ ਤਾਂ ਦਿਖਾ ਦਿੰਨੇ ਬਾਈ ਵੀ ਕਈ ਵੀਰ ਆਪਣੇ ਦੂਰੋਂ ਬਹੁਤ ਜ਼ਿਆਦਾਤਰ ਜਿਹੜੇ ਆਪਣੇ ਵੀਡੀਓ ਵਾਲੇ ਆਉਂਦੇ ਦੂਰੋਂ ਆਉਂਦੇ ਨੇ ਬਾਈ, ਕੋਈ 100 ਕਿਲੋਮੀਟਰ ਤੋਂ 200 ਕਿਲੋਮੀਟਰ ਤੋਂ, ਵੀ ਕੱਲ ਨੂੰ ਕਿਸੇ ਦੇ ਮਨ 'ਚ ਜਿਹੜੀ ਗੱਲਬਾਤ ਹੁੰਦੀ ਆ ਉਹ ਆਪਾਂ ਦੱਸ ਵੀ ਦਿੰਨੇ ਆ ਬਾਈ, ਠੀਕ ਹੈ। ਜਿਹੜੀ ਕੋਈ ਗੱਲਬਾਤ ਹੁੰਦੀ ਕਮੀ ਪੇਸ਼ੀ, ਠੀਕ ਹੈ ਜੀ। ਤੇ ਬਾਕੀ ਪਵਨ ਵੀਰੇ ਕਰਦੇ ਬੰਦ ਮਾੜੀ ਸ਼ੋਅ ਇਹਦੀ। ਸਾਡਾ ਬਾਈ ਵੀ ਆ ਗਿਆ ਸ਼ਕਤੀਮਾਨ ਵਾਲਾ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਜੀ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਟਰੈਕਟਰ ਦੇਖਣਾ ਹੈ ਜੀ?
ਹਾਂ ਹਾਂ, ਹੋਰ ਟਰੈਕਟਰ ਬਹੁਤ ਸੋਹਣਾ।
ਇਹ ਤਾਂ ਬਾਈ ਟਰੈਕਟਰ ਸਾਫ਼ ਹੈ, ਠੀਕ ਹੈ ਠੀਕ ਹੈ।
ਹਾਂ, ਬਹੁਤ ਸੋਹਣਾ।
ਬਾਈ ਇਹਨਾਂ ਕੋਲ ਵੀ ਹੈਗਾ ਸੋਨਾਲੀਕਾ।
ਉਹ ਵੀ ਰੰਗ ਇਹਦਾ ਇੰਜਣ ਦਾ ਰੰਗ ਪੂਰਾ ਸਾਫ਼ ਆ ਜੀ।
ਹਾਂ ਬਾਈ ਸਾਂਭਿਆ ਹੋਇਆ ਟਰੈਕਟਰ,
ਟਰੈਕਟਰ ਸਾਂਭਿਆ।
ਠੀਕ ਹੈ ਜੀ,
ਇੱਕ ਤਾਂ ਨਾ ਬਹੁਤੀ ਚਲਾਈ ਕਰਕੇ ਥੋੜਾ ਇੰਜਣ ਕਰ ਦਿੰਦਾ।
ਬਿਲਕੁਲ ਜੀ ਬਿਲਕੁਲ ਸਹੀ ਗੱਲ ਹੈ ਜੀ।
ਟਰੈਕਟਰ ਬਹੁਤ ਵਧੀਆ ਲੱਗਿਆ ਮੈਨੂੰ।
ਆ ਸਟੀਅਰਿੰਗ ਸਿੰਪਲ ਹੈ ਬਾਈ, ਬਾਕੀ ਤਾਂ ਓਕੇ ਆ ਸਾਰਾ ਕੁਝ।
ਹਾਂ
ਤੇ ਬਾਈ ਕਈ ਹੁੰਨੇ ਆ ਕਈ ਮਤਲਬ ਕਿ ਇੱਦਾਂ ਉੱਚਾ ਮਾਡਲ ਆ, ਕਈ ਨੂੰ ਹੁੰਦਾ ਵੀ ਸਟੀਅਰਿੰਗ ਸਿੰਪਲ ਹੀ ਲੈਣਾ, ਹਨਾ ਜੀ, ਕੋਈ ਜ਼ਰੂਰੀ ਨਹੀਂ ਹੈਗਾ ਵੀ ਹਰੇਕ ਨੇ ਪਾਵਰ ਹੀ ਲੈਣਾ।
ਹਾਂ, ਸਹੀ ਗੱਲ।
ਤੇ ਬਾਕੀ ਪਵੇ ਮਾੜਾ ਸਟਾਰਟ ਸਟੂਟ ਕਰਕੇ ਦਿਖਾ ਦੇ ਵੀਰੇ, ਕਰਦੇ ਮਾੜਾ ਸਲਫ।
ਅੱਜ ਕੱਲ੍ਹ ਲੋਕ ਜ਼ਿਮੀਂਦਾਰ ਵਰਤਦੇ ਹੀ ਨੇ।
ਤੇ ਲੈ ਵੀਰੇ ਮਾਰ ਪਵੇ ਵੀਰੇ ਸਲਫ, ਆਵਾਜ਼ ਚੈੱਕ ਕਰਿਓ ਬਾਈ ਟਰੈਕਟਰ ਦੀ।
ਮੈਂ।
ਲੈ ਜੀ ਮਰਾ ਦੇ ਬੜਕ ਮਾੜੀ ਜੀ।
1950 ਘੰਟੇ ਚੱਲਿਆ ਹੋਇਆ।
ਕਿੰਨਾ ਵੀਰੇ?
1950।
ਲੈ ਦਿਖਾ ਦਈਏ ਮਾੜਾ ਜਿਹਾ, ਰੀਡਿੰਗ ਚੈੱਕ ਕਰ ਲਓ ਬਾਈ। ਤੁਹਾਨੂੰ ਵੀਰ ਨੇ ਮੀਟਰ ਦਿਖਾਇਆ ਹੋਣਾ ਜੀ, 1950 ਘੰਟਾ ਚੱਲਿਆ ਵਾ ਬਾਈ ਕਹਿੰਦਾ ਟਰੈਕਟਰ, ਠੀਕ ਹੈ ਜੀ। ਲੈ ਪਿੱਛੇ ਬਾਈ ਰੇਡੂਆ ਵੀ ਲੱਗਿਆ ਹੋਇਆ ਆ, ਕਿਸੇ ਨੇ ਕੋਈ ਗਾਣੇ ਗੂਣੇ ਸੁਣਨੇ ਆ, ਰੇਡੂਆ ਵੀ ਲਾਇਆ ਹੋਇਆ ਪਿੱਛੇ।
ਉਹ ਲੈ ਜੀ।
ਟਰੈਕਟਰ ਦੇਖੋ ਜਮਾਂ ਹੀ ਸਾਇਲੈਂਟ ਆਇਆ ਨਾ। ਤੇਲ ਬ੍ਰੇਕਾਂ ਬਾਈ, ਬ੍ਰੇਕਾਂ ਦੇਖੋ ਕਿਆ ਘੈਂਟ ਲੱਗੀਆਂ, ਸੁੱਕੀਆਂ ਨਹੀਂ ਹੈਗੀਆਂ, ਤੇਲ ਬ੍ਰੇਕਾਂ ਦੇ ਵਿੱਚ ਟਰੈਕਟਰ ਹੈ।
ਲਾ ਲਾ ਵੀਰੇ ਉਰੇ।
ਕਟਾਈ ਬਹੁਤ ਆ ਬਾਈ, ਕਟਾਈ ਬਹੁਤ ਆ।
ਹੈਂ, ਕਟਾਈ ਦਾ ਐਂ ਹੋਵੇ ਦੀ। ਠੀਕ ਆ ਵੀਰੇ, ਚਲਾਈ ਚਲੂਈ
ਵਧੀਆ, ਕੋਈ ਆਵਾਜ਼ ਨਹੀਂ ਆਉਂਦੀ।
ਤਸੱਲੀ ਹੈ ਪੂਰੀ?
ਹਾਂ, ਪੂਰੀ
ਗਾਰੰਟੀ ਹੈ ਤੇਰੀ ਪੂਰੀ? ਤੇਰੀ ਗਾਰੰਟੀ ਲੈਣੀ ਹੈ ਫਿਰ ਜਿਹੜਾ ਆ ਗਿਆ।
ਕੋਈ ਗੱਲ ਨਹੀਂ।
ਲੈ ਬਾਈ, ਬਾਈ ਨਹੀਂ ਗਾਰੰਟੀ ਦਿੰਦਾ ਨਹੀਂ ਹੁੰਦਾ, ਇਹ ਕਹਿ ਦਿੰਦਾ ਵੀ ਮੇਰੀ ਨੇ, ਅੱਜ ਬਾਈ ਨੇ ਗਾਰੰਟੀ ਦੇ ਦਿੱਤੀ। ਤੇ ਰੇਟ ਰੂਟ ਕਿੰਨਾ ਵੀਰੇ?
370 ਡਿਮਾਂਡ ਆ ਯਾਰ,
370। ਵੀਰ ਕਹਿੰਦਾ ਵੀ 3,70,000 ਡਿਮਾਂਡ ਆ, ਬਾਕੀ ਦੇਣਾ ਕਿੰਨੇ ਦਾ?
ਦੇ ਦਾਂਗੇ, ਕੋਈ ਨਹੀਂ, ਆ ਜਿਓ
ਠੀਕ ਆ, ਬਾਕੀ ਜਾਣੀ ਕਿ ਆ ਕੇ ਦੇਖ ਕੇ ਟਰੈਕਟਰ ਹੈ।
ਆ ਕੇ ਦੇਖ ਕੇ।
ਤੇ ਬਾਕੀ ਬਾਈ ਕਹਿੰਦਾ 370 ਡਿਮਾਂਡ ਹੈ ਜੀ, ਬਾਕੀ ਦਾ ਜਿਹੜਾ ਰੇਟ ਹੈ ਜੀ ਉਹ ਮੌਕੇ ਤੇ ਹੋ ਜਾਊਗਾ, ਰੇਟ ਕੋਈ ਫਿਕਸ ਨਹੀਂ ਹੈਗਾ ਜੀ। ਠੀਕ ਹੈ, ਆਪਾਂ ਹਰੇਕ ਵੀਡੀਓ ਦੱਸ ਦਿੰਦੇ ਹਾਂ, ਆਪਾਂ ਟਰੈਕਟਰ ਦੀ ਡਿਮਾਂਡ ਦੱਸਦੇ ਹੁੰਦੇ ਆ। ਤੇ ਇੱਕ ਕੱਲ ਵੀਰ ਦਾ ਕਮੈਂਟ ਵੀ ਆਇਆ ਸੀਗਾ ਥੱਲੇ, ਜਿਹੜੀ ਆਪਾਂ ਹੋਲੈਂਡ ਦੀ ਵੀਡੀਓ ਪਾਈ ਸੀ, ਬਾਈ ਕਹਿੰਦਾ ਇਹਨਾਂ ਦਾ ਰੇਟ ਬਹੁਤ ਜ਼ਿਆਦਾ ਹੁੰਨੇ ਆ, ਵੀ ਇਹ ਰੇਟ ਨਹੀਂ ਘਟਦੇ ਹੈਗੇ, ਵੀ ਕਮਾਈ ਬਹੁਤ ਜ਼ਿਆਦਾ ਇਹਨਾਂ ਨੂੰ। ਬਾਕੀ ਚਲੋ ਹੁਣ ਐ ਨਹੀਂ ਪਤਾ ਵੀਰ ਕੌਣ ਹੈਗਾ ਕੌਣ ਨਹੀਂ। ਤੇ ਵੀਰੇ ਗੱਲ ਕਰੀਏ ਰੇਟ ਦੀ, ਜੇ ਆਪਾਂ ਜਿੰਨੇ ਦਾ ਦੇਣਾ ਜਾਂ ਆਪਾਂ ਉਨੇ ਪੈਸੇ ਮੰਗੀਏ ਵੀਰੇ, ਕਿਸੇ ਨੇ ਨਹੀਂ ਦੇਣੇ। ਰੇਟ ਡਿਮਾਂਡ ਥੋੜੀ ਜਿਹੀ ਵੱਧੇ ਹੀ ਕਰਨੀ ਪੈਂਦੀ ਹੈ। ਬਾਕੀ ਦਾ ਜਿਹੜਾ ਰੇਟ ਹੁੰਦਾ ਉਹ ਮੌਕੇ ਤੇ ਹੋ ਜਾਂਦਾ ਕਿ ਜਦੋਂ ਆਪਾਂ ਟਰੈਕਟਰ ਦੇਖਦੇ ਹਾਂ, ਸਾਈ ਦੀ ਗੱਲ ਕਰਦੇ ਹਾਂ, ਟਰੈਕਟਰ ਦਾ ਕੇ ਸੌਦਾ ਕਰਦੇ ਹਾਂ। 5-4 ਹਜ਼ਾਰ 10,000 ਪਿੱਛੇ ਬਾਈ ਕਦੇ ਵੀ ਅੱਜ ਤੱਕ ਕਿਸੇ ਜ਼ਿਮੀਂਦਾਰ ਨੂੰ ਖਾਲੀ ਨਹੀਂ ਮੋੜਿਆ ਇੱਥੋਂ ਅਸੀਂ। ਠੀਕ ਹੈ, ਕੋਈ ਜਿੰਨੇ ਵੀ ਵੀਰ ਆਪਾਂ ਤੋਂ ਲੈ ਕੇ ਗਏ ਨੇ ਟਰੈਕਟਰ, ਕਿੰਨੇ ਹੀ ਵੀਰ YouTube ਦੇ ਮਾਧਿਅਮ ਰਾਹੀਂ ਟਰੈਕਟਰ ਲੈ ਕੇ ਗਏ ਨੇ, ਕੋਈ ਬੰਦਾ ਇਹ ਗੱਲ ਕਹਿ ਦੇਵੇ ਵੀ ਹਾਂ ਇਹਨਾਂ ਨੇ ਸਾਨੂੰ 5-4 ਹਜ਼ਾਰ ਪਿੱਛੇ ਕੋਈ ਤੋਂ ਖਾਲੀ ਮੋੜਿਆ ਬਾਈ। ਠੀਕ ਹੈ ਜੀ, ਦੂਰੋਂ ਆਉਂਦੇ ਨੇ ਬਹੁਤ ਵੀਰ। ਹੋਇਆ ਕਿਸੇ ਵੀਰ ਨਾਲ ਕਿਸੇ ਕਾਰਨ ਕਰਕੇ ਸੌਦਾ ਨਹੀਂ ਬਣਿਆ, ਉਹ ਗੱਲ ਅਲੱਗ ਹੈ। ਜ਼ਰੂਰੀ ਨਹੀਂ ਹੁੰਦਾ ਵੀ ਹਰੇਕ ਬਾਰੇ, ਕਈ ਵਾਰ ਕਿਸੇ ਕਾਰਨ ਕਰਕੇ ਸੌਦਾ ਰਹਿ ਵੀ ਜਾਂਦਾ। ਠੀਕ ਹੈ ਜੀ, ਬਾਕੀ ਚਲੋ ਆਪਾਂ ਕਿਸੇ ਦੀ ਸੋਚ ਨੂੰ ਨਹੀਂ ਫੜ ਸਕਦੇ, ਹਰੇਕ ਦੀ ਆਪਣੀ ਆਪਣੀ ਸੋਚ ਹੁੰਦੀ ਹੈ ਜੀ। ਕੋਈ ਵੀ ਚੀਜ਼ ਆ, ਜਿੰਨਾ ਰੇਟ ਆ ਮਾਰਕੀਟ ਦਾ ਉਹਦੇ ਰੇਟ ਵਿੱਚ ਵਿਕਣੀ ਆ। ਨੰਬਰ 2 ਗੱਲ ਜੀ ਜਿਹੜੀ ਆਪਾਂ ਤੁਹਾਨੂੰ ਦੱਸਣੀ ਆ, ਕਈ ਵੀਰ ਦੇਖਦੇ ਆ ਮਾਡਲ, ਠੀਕ ਹੈ ਜੀ, ਮਾਡਲ ਕਈ ਤਾਂ ਬਾਈ 20-20 ਮਾਡਲ ਟਰੈਕਟਰ, 19-19 ਮਾਡਲ ਟਰੈਕਟਰ ਇੰਨੇ ਚੱਲੇ ਵੀ ਹੁੰਦੇ ਆ ਵੀ ਟਰੈਕਟਰਾਂ ਨੂੰ ਦੇਖਣ ਤੱਕ ਵੀ ਨਹੀਂ ਰੂਹ ਕਰਦੀ। ਕਈ ਟਰੈਕਟਰ ਵੀਰੇ ਡਾਊਨ ਮਾਡਲ ਵੀ ਹੁੰਦੇ ਆ, ਟਰੈਕਟਰਾਂ ਦੀ ਸਾਫ਼ ਹੁੰਦੇ ਆ, ਟਰੈਕਟਰਾਂ ਦੀ ਕੰਡੀਸ਼ਨ, ਉਹਨਾਂ ਦਾ ਰੇਟ ਅਲੱਗ ਹੁੰਦਾ ਜੀ। ਟਰੈਕਟਰਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਮਾਇਨੇ ਰਖਾਉਂਦੀ ਹੈ ਵੀ ਟਰੈਕਟਰ ਕਿੰਨਾ ਕੁ ਚੱਲਿਆ ਵਾ, ਕਿੰਨੇ ਕੁ ਟਾਇਰ ਨੇ ਨਾਲ ਦੇ ਆ, ਦੁਬਾਰਾ ਦੇ ਪਏ ਹੋਏ ਆ, ਟਰੈਕਟਰ ਕਿਤੋਂ ਖੁੱਲਿਆ ਵਾ ਤਾਂ ਨਹੀਂ ਹੈਗਾ, ਬਹੁਤ ਚੀਜ਼ਾਂ ਮਾਇਨੇ ਰਖਾਉਂਦੀਆਂ ਹੁੰਦੀਆਂ ਜੀ। ਸੋ ਬਾਈ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਹੀ ਟਰੈਕਟਰ ਦਾ ਰੇਟ ਲੱਗਦਾ ਹੁੰਦਾ ਹੈ। ਟਰੈਕਟਰ ਦਾ ਜੋ ਰੇਟ ਆ, ਮਾਰਕੀਟ ਰੇਟ ਆ, ਟਰੈਕਟਰ ਉੱਥੇ ਹੀ ਵਿਕਦਾ। ਠੀਕ ਹੈ ਜੀ, ਅਸੀਂ ਕੋਈ ਮਾਰਕੀਟ ਰੇਟ ਤੋਂ ਟਰੈਕਟਰ ਵੱਧ ਨਹੀਂ ਵੇਚਦੇ। ਠੀਕ ਹੈ ਜੀ, ਤੇ ਬਾਕੀ ਜੇ ਕੋਈ ਹੋਰ ਕਿਸੇ ਨੇ ਵੀ ਇਹਦੇ ਬਾਰੇ ਜਾਣਕਾਰੀ ਲੈਣੀ ਹੋਈ ਟਰੈਕਟਰ ਬਾਰੇ ਤਾਂ ਆਪਣਾ ਥੱਲੇ ਮੈਂਸ਼ਨ ਹੁੰਦਾ ਹੈ ਨੰਬਰ ਸਕਰੀਨ ਦੇ ਥੱਲੇ, ਉੱਥੇ ਜਾ ਕੇ ਗੱਲਬਾਤ ਕਰ ਲਿਓ, ਕਾਲ ਕਰ ਲਿਓ। ਠੀਕ ਹੈ ਜੀ, ਐਡਰੈਸ ਸਭ ਨੂੰ ਪਤਾ ਹੀ ਹੈ ਸਾਡਾ, ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਦੇ ਬਿਲਕੁਲ ਨੇੜੇ ਏਜੰਸੀ ਆ ਟਰੈਕਟਰਾਂ ਦੀ, ਸਾਰੀਆਂ ਏਜੰਸੀਆਂ ਆਪਣੀਆਂ ਇਕੱਠੀਆਂ ਨੇ, ਇੰਡੋ ਫਾਰਮ, ਜੌਂਡੀਅਰ। ਉੱਥੇ ਆ ਕੇ ਤੁਸੀਂ ਟਰੈਕਟਰ ਦੇਖ ਸਕਦੇ ਹੋ। ਆਹ ਨੰਬਰ ਹੈ ਟਰੈਕਟਰ ਦਾ ਜੀ। ਬਾਕੀ ਮਰਾੜਾਂ ਦੀ ਕੰਡੀਸ਼ਨ ਚੈੱਕ ਕਰੋ, ਜਮਾਂ ਹੀ ਸਾਫ਼ ਪਏ ਆ ਮਰਾੜ ਸੀਸੇ ਵਰਗੇ। ਟਰੈਕਟਰ ਧੋਤਾ ਵੀ ਨਹੀਂ ਹੈਗਾ, ਮਿੱਟੀ ਮੁੱਟੀ ਉਦਾਂ ਹੀ ਪਈ ਹੋਈ ਦੇਖ ਲਓ। ਠੀਕ ਹੈ ਜੀ। ਕੋਈ ਕਿਸੇ ਤੁਹਾਨੂੰ ਟਰੈਕਟਰ ਨੂੰ ਤਿਆਰੀ ਬਿਆਰੀ ਨਹੀਂ ਹੋਈ ਵੀ ਮਿਲੂਗੀ, ਕੋਈ ਟਰੈਕਟਰ ਰੰਗ ਪੇਂਟ ਨਹੀਂ ਹੋਊਗਾ। ਠੀਕ ਹੈ ਜੀ। ਜੇ ਟਰੈਕਟਰ ਨੂੰ ਕਿਤੋਂ ਟੱਚਿੰਗ ਵੀ ਹੋਈ, ਰੰਗ ਪੇਂਟ ਹੋਇਆ ਜਾਂ ਜੋ ਚੀਜ਼ ਆਪਾਂ ਤੁਹਾਨੂੰ ਦੱਸੀ ਆ ਨਾ ਹੋਵੇ, ਤਾਂ ਆਪਣੀ ਪੂਰੀ ਜ਼ਿੰਮੇਵਾਰੀ ਹੈ ਬਾਈ। ਠੀਕ ਹੈ। ਤੇ ਬਾਕੀ ਰੇਟ ਤੁਹਾਨੂੰ ਦੱਸਤਾ ਜੀ। ਬਾਕੀ ਇੱਕ ਦੋ ਟਰੈਕਟਰ ਹੋਰ ਵੀ ਖੜੇ ਆ ਪੁਰਾਣੇ, ਆਪਾਂ ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਜੀ। ਠੀਕ ਹੈ। ਤੇ ਬਾਕੀ ਜੌਂਡੀਅਰ ਵਾਲੇ ਤਾਂ ਇਹਨਾਂ ਕੋਲ ਹੈਗੇ। ਇੱਕ ਆਪਾਂ ਤੁਹਾਨੂੰ ਦਿਖਾਉਣਾ ਜੀ ਆਪਣਾ ਯੂਵੋ ਇਹਦੀ, ਆਪਾਂ ਨੇ ਕੱਲ ਵੀ ਵਲੌਗ ਪਾਇਆ ਸੀ ਟਰੈਕਟਰ ਦਾ, ਕਈ ਸਾਰੇ ਵੀਰਾਂ ਦੇ ਫੋਨ ਵੀ ਆਏ ਜੀ। ਆਹ ਖੜਾ ਆਪਣੇ ਕੋਲ ਛੋਟਾ ਟਰੈਕਟਰ ਜੀਵੋ 245। ਇਹ ਵੀ ਬਾਈ ਟਰੈਕਟਰ ਜਮਾਂ ਹੀ ਨਵਾਂ ਹੈ, ਸਿਰਫ 100 ਘੰਟੇ ਚੱਲਿਆ ਹੋਇਆ। ਠੀਕ ਹੈ ਜੀ। ਟਾਇਰ ਸਮਝ ਲਓ ਜਮਾਂ ਹੀ ਨਵੇਂ ਆ, ਹਜੇ ਗੁੱਡੀ ਪਤੇ MRF ਵੀ ਨਹੀਂ ਮਿਟਿਆ ਹੈਗਾ। ਆਹ ਦੇਖ ਲਓ, ਸੀਟ ਪਰ ਤੇ ਹਜੇ ਲਿਫਾਫਾ ਨਹੀਂ ਉਤਰਿਆ ਹੈਗਾ, ਜਮਾਂ ਹੀ ਐਨ ਜਿਵੇਂ ਏਜੰਸੀ ਤੋਂ ਆਇਆ ਵਾ ਉਦਾਂ ਹੀ ਟਰੈਕਟਰ ਪਿਆ। ਠੀਕ ਹੈ ਜੀ। ਹੋਰ ਮਾਮਾ ਜੀ ਕੀ ਹਾਲ ਹੈ ਜੀ?
ਠੀਕ ਹੈ ਪੁੱਤ, ਤੂੰ ਸੁਣਾ।
ਬਹੁਤ ਦਿਨ ਹੋ ਗਏ ਵੀਡੀਓ 'ਚ ਨਹੀਂ ਆਏ ਹੁਣ ਤੁਸੀਂ।
ਹਾਂ, ਥੋੜੇ ਬਿਜ਼ੀ ਤੇ ਜੀਰੀ ਲਾਉਣ ਲੱਗ ਗਏ।
ਹਾਂ ਜੀ, ਠੀਕ ਆ।
ਕਰਦਾ ਤਾਂ ਮੈਂ ਕੁਛ ਨਹੀਂ ਹੁੰਦਾ ਜੀਰੀ 'ਚ, ਮੈਂ ਬੱਟ ਪਰੇ ਖੜਨਾ ਹੁੰਦਾ।
ਅੱਛਾ ਜੀ, ਅੱਛਾ,
ਮੈਨੂੰ ਬੱਟ 'ਤੇ ਖੜੇ ਬਿਨਾਂ ਆਰਾਮ ਨਹੀਂ ਆਉਂਦਾ।
ਦੇਖਭਾਲ ਹੈ ਜਾਣੀ ਕਿ।
ਦੇਖਭਾਲ ਐ ਉਂਗਲੀ ਹਿਲਾਉਣੀ ਹੁੰਦੀ ਆ।
ਠੀਕ ਹੈ ਜੀ।
ਹੋਰ ਵੀ ਜੋਤ ਕਿਵੇਂ ਕੱਦੂ ਕਰਦਾ ਬਈ, ਇਹ ਜੀਰੀ ਕਿਵੇਂ ਲਾਉਂਦੇ ਆ, ਬੱਟਾਂ ਵਧੀਆ ਸਵਾਰੀਆਂ ਕਿ ਨਹੀਂ ਸਵਾਰੀਆਂ।
ਹਾਂ, ਅੱਛਾ ਜੀ। ਨਹੀਂ, ਮਾਲਕ ਤਾਂ ਕੋਲੇ ਖੜਨਾ ਚਾਹੀਦਾ, ਫਿਰ ਗੱਲ ਤਾਂ ਹੀ ਬਣਦੀ ਆ।
ਹਾਂ, ਮੈਨੂੰ ਸਬਰ ਹੀ ਨਹੀਂ ਆਉਂਦਾ।
ਨਹੀਂ ਨਹੀਂ, ਫਿਰ ਲੇਬਰ ਵੀ ਥੋੜਾ ਜਿਹਾ ਹੱਥੋਂ ਕਰ ਜਾਂਦੀ ਹੈ ਨਾ ਜੀ।
ਹਾਂ, ਜੇ ਬਈ ਇਹ ਸਾਰਾ ਦਿਨ ਜੀਰੀ ਲਾਈ ਗਏ, ਕੱਦੂ ਜੋਤ ਕੱਦੂ ਕੱਦੂ ਕਰੀ ਗਿਆ ਘੰਟਾ ਅੱਗੇ ਪਿੱਛੇ ਬਾ, ਮੈਂ ਸਾਰੇ ਦਿਹਾੜੀ ਮੋਟਰ ਪਰੇ ਲਾ ਦੇਣਾ ਫਿਰ।
ਹਾਂ, ਅੱਛਾ ਜੀ, ਅੱਛਾ, ਠੀਕ ਹੈ ਜੀ ਗੱਲ।
ਇਹ ਨਹੀਂ ਹੈ ਵੀ ਛੱਡ ਕੇ ਘਰ ਨੂੰ ਆ ਜਾਣਾ। ਜੀਰੀ ਨਿਬੜ ਕੇ ਫੇਰ ਵਿਹਲੇ।
ਹਾਂ, ਇੱਕ ਅੱਧੀ ਦਿਹਾੜੀ ਦਾ ਕੰਮ ਹੁੰਦਾ, ਫਿਰ ਤਾਂ ਬਾਅਦ ਚ ਤਾਂ ਦੇਖਭਾਲ ਆ, ਪਾਣੀ ਧਾਣੀ ਆ ਜੀ।
ਹਾਂ, ਹੁਣ ਆਪਾਂ ਦੇਖਭਾਲ ਕਰਦੇ ਹਾਂ ਆਮ ਜ਼ਿਮੀਂਦਾਰ ਦੀ, ਜਿਹੜਾ ਕੰਮ ਕਰਦਾ ਕੋਈ ਨਹੀਂ ਕਰਦਾ।
ਬਿਲਕੁਲ ਜੀ, ਠੀਕ ਹੈ ਜੀ,
ਰੇਹ ਪਾਉਣਾ ਹੁੰਦਾ ਉਹ ਠੇਕੇ ਤੇ, ਬੱਟਾਂ ਦਾ ਰਾਉਂਡ ਅਪ ਦੀ ਸਪਰੇਅ ਕਰ ਦੇਣੀ, ਜੀਰੀ ਲਾਉਣੀ ਹੈ ਲੇਬਰ ਨਾਲ ਲਾਉਣੀ ਹੈ, ਬੱਟਾਂ ਲਾਉਣੀਆਂ ਪਹਿਲਾਂ ਸੁੱਕੇ ਜੋ ਸੁਹਾਗੇ ਨਾਲ ਲਾ ਦੇਣੀ ਹੈ।
ਠੀਕ ਹੈ ਜੀ, ਬਿਲਕੁਲ। ਰਾਉਂਡ ਅਪ ਹੋ ਜਾਂਦੇ ਆ, ਲੇਬਰ ਨੇ ਲਾਉਣੀ ਆ ਜੀ। ਬਿਲਕੁਲ ਜੀ, ਜਾਣੀ ਕਿ ਕੰਮ ਸਾਰਾ ਮਸ਼ੀਨੀ ਹੋ ਗਿਆ ਹੁਣ, ਹਨਾ ਜੀ।
ਦੇਖਭਾਲ ਤਾਂ ਆਪਣੀ ਕਰਨੀ ਬਣਦੀ, ਮਸ਼ੀਨੀ ਕੰਮ ਹੋ ਗਿਆ, ਦੇਖਭਾਲ ਤਾਂ ਆਪਣੀ ਕਰਨੀ ਬਣਦੀ ਓ ਆ।
ਬਿਲਕੁਲ ਜੀ, ਬਿਲਕੁਲ।
ਜੇ ਆਪਾਂ ਇਹ ਵੀ ਨਹੀਂ ਕਰੂਗੇ ਫਿਰ ਬਹੁਤ ਮਾੜੀ ਗੱਲ ਆ।
ਠੀਕ ਹੈ ਜੀ। ਟਰੈਕਟਰ ਕਿਵੇਂ ਹੈ ਜੀ ਆਪਣਾ ਆਹ?
ਟਰੈਕਟਰ ਘੰਟਾ ਪੁੱਤ 106 ਜਾਂ 7 ਘੰਟੇ ਚੱਲਿਆ ਹੋਊ ਮੇਰੇ ਖਿਆਲ ਹੈ ਨਾ।
ਹਾਂਜੀ ਹਾਂਜੀ, ਦੱਸਿਆ ਜੀ ਆ। ਹਾਂਜੀ ਹਾਂਜੀ,
ਮਾਡਲ 22 ਹੈ, ਕੰਡੀਸ਼ਨ ਦਾ 25 ਉਹ ਕਹਿੰਦੇ, ਜਦ 25 ਤਾਂ ਆਇਆ ਨਹੀਂ, 24 ਕਹਿੰਦੇ ਨੇ, 24 ਵਰਗੀ, 24 ਮਾਡਲ ਵਰਗੀ।
24 ਮਾਡਲ ਵਰਗੇ ਬਾਈ, ਗੱਲ ਸਹੀ ਹੈ। ਠੀਕ ਹੈ।
ਕਿਸੇ ਨਟ ਨੂੰ ਚਾਬੀ ਨਹੀਂ ਲੱਗੀ, ਫੀਚਰ ਸਾਰੇ ਨੇ ਟਰੈਕਟਰ 'ਚ, ਸਾਰੇ ਗੇਅਰਾਂ 'ਚ ਬੈਕ ਹੁੰਦਾ ਇਹ,
ਹਾਂਜੀ ਹਾਂਜੀ, ਸਾਰਿਆਂ 'ਚ। ਹਾਂ, ਆਹ ਦੇਖੋ ਜੀ, ਉਧਰ ਗੇਅਰ 4 ਨੇ, ਇਧਰੋਂ ਜੇ ਬੈਕ ਕਰਦੇ ਸਾਰੇ ਗੇਅਰਾਂ 'ਚ ਅੱਗੇ, ਸਾਰਿਆਂ 'ਚ ਬੈਕ ਹੈ।
ਸਾਰਿਆਂ 'ਚ ਬੈਕ ਹੋਣਾ ਇਹਨੇ। 12 ਸਪੀਡਾਂ ਹੋ ਗਈਆਂ ਮੋਟੀਆਂ ਜੀ ਗੱਲ, 12 ਸਪੀਡਾਂ ਹੋ ਗਈਆਂ, 12 ਸਪੀਡਾਂ ਮੇਰੇ ਖਿਆਲ ਅਰਜਨ ਦੀਆਂ ਹੋਣੀਆਂ ਹਨਾ।
12 ਸਪੀਡਾਂ। ਹਾਂਜੀ, 12 ਹੀ। ਹਾਂ, ਯਾਨੀ ਕਿ ਇਹ ਫੰਕਸ਼ਨ ਇਹਦੇ ਨਾਲ ਸਾਰੇ ਬੜੇ ਟਰੈਕਟਰ ਵਾਲੀ ਨੇ।
ਟੋਟਲ ਪਾਵਰ ਸਟੀਅਰਿੰਗ ਹੈ।
ਹੂੰ, ਠੀਕ ਹੈ ਜੀ।
ਤੇ ਸਭ ਤੋਂ ਵੱਡੀ ਗੱਲ, ਆਮ ਜਿਹੜੇ ਟਰੈਕਟਰ ਦੇ ਨਾਲ ਦੇ ਨੇ, ਕੋਈ 18 ਪਾਵਰ ਦਾ, ਕੋਈ 16 ਦਾ, ਬੰਦਾ ਲੈਤਾ ਜਾਂਦਾ ਪਰ ਉਹ ਕੰਮ ਨਹੀਂ ਕਰਦੇ ਖੇਤ 'ਚ ਪੂਰਾ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ 25 ਪਾਵਰ ਦਾ ਟਰੈਕਟਰ ਹੈ, ਡਬਲ ਸਿਲੰਡਰ।
ਇਹ 25 ਪਾਵਰ ਦਾ। ਹਾਂ, ਠੀਕ ਹੈ ਜੀ,
ਮਿਟਸੂਬਿਸ਼ੀ ਦੇ ਵੀ ਆਉਂਦੇ ਆ ਇੰਜਣ, ਬੇਸ਼ੱਕ ਉਹਨਾਂ 3 ਸਿਲੰਡਰ ਹੈ ਪਰ ਉਹ ਛੋਟੇ ਆ, ਰੋਡ ਸਪੀਡ ਵੀ ਘੱਟ ਹੈ।
ਠੀਕ ਹੈ ਜੀ। ਛੋਟੇ ਨੇ ਜੀ। ਹੂੰ, ਬਿਲਕੁਲ ਜੀ।
ਉਹਦੀ ਰੋਡ ਸਪੀਡ ਮੇਰੇ ਖਿਆਲ 'ਚ 15 ਜਾਂ 17 ਦੀ ਹੋਊਗੀ।
ਠੀਕ ਹੈ ਜੀ।
ਇਹਦੀ ਰੋਡ ਸਪੀਡ 30 ਦੀ ਹੈ।
30 ਦੀ ਹੈਗੀ ਆ, ਹਾਂਜੀ।
ਹਾਂ, ਪੂਰਾ ਵਧੀਆ ਕੰਮ ਕਰਦਾ।
ਠੀਕ ਹੈ ਜੀ।
ਜਿਹਨੇ ਨਵਾਂ ਟਰੈਕਟਰ ਲੈਣਾ ਉਹਦੇ ਵਾਸਤੇ ਬਹੁਤ ਵਧੀਆ।
ਹਾਂ ਵੀ ਜਿਹੜਾ ਕੋਈ ਮੇਰਾ ਵੀਰ ਛੋਟਾ ਟਰੈਕਟਰ ਨਵਾਂ ਲੱਭ ਰਿਹਾ ਨਾ, ਤੇ ਉਹਦੇ ਨਾਲੋਂ ਯਾਨੀ ਕਿ ਉਹ ਵੀਰ ਆ ਕੇ ਟਰੈਕਟਰ ਦੇਖ ਲਵੇ, ਯਾਨੀ ਕਿ ਜਿਹੜਾ ਆ ਗਿਆ ਟਰੈਕਟਰ ਦੇਖਣ ਨੂੰ ਛੱਡ ਕੇ ਨਹੀਂ ਜਾਊਗਾ, ਟਰੈਕਟਰ ਲੈ ਕੇ ਜਾਊਗਾ।
ਮੇਰੇ ਜਮਾ ਨਵਾਂ ਟਰੈਕਟਰ ਹੈ।
ਹਾਂਜੀ ਹਾਂਜੀ, ਠੀਕ।
ਮੇਰੇ ਖਿਆਲ 'ਚ ਵੀ ਏਜੰਸੀ ਵਾਲੇ ਸ਼ਾਇਦ 5.5 ਲੱਖ ਰੁਪਏ ਕੋਟ ਕਰਦੇ ਹੋਣਗੇ।
5.5 ਲੱਖ, ਠੀਕ ਹੈ ਜੀ।
ਹਾਂ, ਫਿਰ ਕਾਗਜ਼ ਪੱਤਰ ਐਕਸਟਰਾ ਪੈਣੇ ਆ।
ਬਾਕੀ ਤਾਂ ਚਲੋ ਕਾਗਜ਼ ਪੱਤਰ ਅਲੱਗ।
ਮੌਕੇ ਤੋਂ 10 ਘੱਟਦੇ ਨੇ, 20 ਘੱਟਦੇ ਨੇ, ਨਹੀਂ ਘੱਟਦੇ, ਉਹ ਮੌਕੇ ਦੀ ਗੱਲ ਹੈ ਜੀ।
ਠੀਕ ਹੈ ਜੀ, ਉਹ ਗੱਲ ਬਾਅਦ ਦੀ ਆ। ਠੀਕ ਹੈ ਜੀ,
ਹਾਂ, ਜਿਹਨੇ ਮਤਲਬ ਇਹ ਟਰੈਕਟਰ ਦੀ ਲੋੜ ਆ, ਇੰਨੇ ਕੁ ਪੈਸੇ ਲਾਉਣੇ ਆ, ਜਿਹੜੇ ਅੱਜ ਰੁਪਈਏ ਬਚਾ ਲਏ ਉਹ ਲਾਹੇ ਦੇ ਹੀ ਨੇ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਲੱਖਾਂ 'ਚ ਬਚਣੇ ਆ, ਹਜ਼ਾਰਾਂ 'ਚ ਨਹੀਂ ਬਚਣੇ। ਹਾਂ, ਆਪਾਂ ਨੇ ਦੇ ਦੇਣਾ ਜਾਇਜ਼ ਕਰਕੇ। ਰੇਟ ਦੱਸਣਾ
ਰੇਟ ਦੱਸ ਦਿਓ ਜੀ।
ਤੁਸੀਂ, ਘੱਟ ਵੱਧ ਨਾ ਦੱਸਿਆ ਫਿਰ ਅਗਲਾ ਰੌਲਾ ਪਾ ਲੈਂਦਾ ਕਿ।
ਇਹ ਰੇਟ ਚਲੋ ਦੱਸ ਦਿੰਦੇ, ਕੋਈ ਗੱਲ ਨਹੀਂ।
ਮਾਨਸਾ ਦੀ ਆਪਾਂ 3,90,000 ਕਰਾਂਗੇ ਟਰੈਕਟਰ।
ਠੀਕ ਹੈ ਜੀ,
ਬਾਕੀ ਮੌਕੇ ਤੇ ਕਰ ਦਾਂਗੇ ਘੱਟ ਵੱਧ, ਫਿਕਸ ਰੇਟ ਕੋਈ ਨਹੀਂ ਹੈ, ਦੇ ਦਾਂਗੇ ਜਾਇਜ਼ ਕਰਕੇ।
ਠੀਕ ਹੈ ਜੀ, ਓਕੇ ਜੀ, ਬਿਲਕੁਲ ਜੀ ਬਿਲਕੁਲ।
ਘੰਟੇ 107.2 ਹੋਇਆ ਇਹ।
ਹਾਂਜੀ, ਇੰਨਾ ਹੀ ਚੱਲਿਆ ਜੀ।
ਹਾਂ ਹਾਂ, ਮਗਰਾੜਾਂ ਦੇ ਵਿੱਚ ਰੇਟ ਨਹੀਂ ਆ, ਰਿਮਾਂ ਰੁਮਾਂ ਤੇ ਕਿਤੇ ਨਹੀਂ, ਟਰਾਵਰ ਤੱਕ ਦਾ ਰੰਗ ਨਹੀਂ ਉਤਰਿਆ।
ਠੀਕ ਹੈ ਨਾ, ਬਿਲਕੁਲ ਉਹ ਸਾਫ਼ ਹੈ ਮਰਾਲਾ ਜਮਾਂ ਹੀ। ਹਾਂਜੀ,
ਇਹ ਸਭ ਤੋਂ ਪਹਿਲਾਂ ਘਸਣੀ ਹੁੰਦੀ ਹੈ, ਹੁੱਕ ਦੇ ਅੰਦਰਲੇ ਪਾਸੇ ਨਹੀਂ ਰੰਗ ਉਤਰਿਆ, ਟੌਪ ਲਿੰਕ ਉਦਾਂ ਹੀ ਪਈ ਹੈ। ਆਹ ਚੀਜ਼ਾਂ ਦੇ ਨਵਾਂ ਟਰੈਕਟਰ ਕਢਾ ਲਿਆ ਜਾਂ ਦੋ ਤੋਂ ਇਹ ਕਢਾ ਲਿਆ, ਇੱਕੋ ਗੱਲ।
ਬਿਲਕੁਲ ਜੀ ਬਿਲਕੁਲ। ਠੀਕ ਹੈ ਜੀ। ਤੇ ਲੋ ਬਾਈ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਤੀ, ਬਾਕੀ ਤੁਸੀਂ ਜਾ ਕੇ ਆਪਣੀ ਤਸੱਲੀ ਆਪ ਕਰਨੀ ਹੈ ਜੀ। ਅਸੀਂ ਆਪਾਂ ਮਤਲਬ ਕਿ ਹਰੇਕ ਵੀਡੀਓ 'ਚ ਕਹਿੰਦੇ ਆ ਵੀ ਆਪਣਾ ਫਰਜ਼ ਹੁੰਦਾ ਵੀਡੀਓ ਬਣਾਉਣਾ, ਤੁਹਾਨੂੰ ਟਰੈਕਟਰ ਚੀਜ਼ ਦਿਖਾਉਣੀ YouTube ਦੇ ਮਾਧਿਅਮ ਰਾਹੀਂ। ਬਾਕੀ ਜਿਹਨੇ ਲੈਣੀ ਹੈ ਮੇਰੇ ਵੀਰ ਨੇ ਟਰੈਕਟਰ, ਆ ਕੇ ਕਿਸੇ ਨਾਲ ਜਾਣਕਾਰ ਬੰਦੇ ਨੂੰ ਲਿਆਓ ਬੇਸ਼ੱਕ, ਜਿਹਨੂੰ ਪਤਾ ਹੈ ਮਸ਼ੀਨਰੀ ਬਾਰੇ, ਉਹਨੂੰ ਲਿਖਾ ਕੇ ਆਪਣੀ ਪੂਰੀ ਤਸੱਲੀ ਕਰਕੇ, ਸਾਡੇ ਕੋਲੋਂ ਨਹੀਂ ਕਿਤੋਂ ਵੀ ਤੁਸੀਂ ਚੀਜ਼ ਲੈਣੀ ਹੈ, ਆਪਣੀ ਪੂਰੀ ਜਾਂਚ ਪਰਖ ਕੇ ਦੇਖ ਕੇ ਚੀਜ਼ ਫੇਰ ਸੌਦਾ ਕਰੋ। ਠੀਕ ਹੈ ਜੀ। ਤੇ ਬਾਕੀ ਠੀਕ ਹੈ ਜੀ ਬਾਈ, ਵੀਡੀਓ ਵੀ ਕਾਫੀ ਲੰਬੀ ਬਣ ਗਈ ਅੱਜ। ਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਜੇ ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਹੁੰਦਾ ਹੈ ਤਾਂ ਉਹ ਵੀ ਜ਼ਰੂਰ ਦੱਸਿਆ ਕਰੋ ਜੀ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।